ਰਾਸਤੇ 'ਚ ਮੈਨੂੰ ਫੋਨ ਆਇਆ ਕਿ ਦਾਗ ਲੱਗੀ ਹੈ। ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਸੀ। ਤੇ ਰਸਤੇ ਦੇ ਵਿੱਚ ਉਹ ਮੇਰੇ ਬੇਟੇ ਨੂੰ ਮੈਂ ਫੋਨ ਕੀਤਾ। ਮੈਂ ਤਾਂ ਗੱਡੀ ਚਲਾ ਰਿਹਾ ਸੀ ਉਹ ਅੰਮ੍ਰਿਤਸਰ ਜੀ ਮੈਂ ਕਹਿੰਦਾ ਜਿੰਨੀਆਂ ਵੀ ਫਰਗੂਰਟ ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ। ਪਰ ਜਦੋਂ ਫਰਗੂਰਟ ਗੱਡੀਆਂ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ। ਇਹ ਸ਼ਾਰਟ ਸਰਕਟ ਹੋਇਆ ਜੀ ਕਿਤੇ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀ ਰਹਿائش ਮੇਰੀ ਅੰਮ੍ਰਿਤਸਰ ਆ। ਰਸਤੇ 'ਚ ਮੈਂ ਆ ਰਿਹਾ ਸੀ ਕਿਉਂ ਅੱਗੇ ਤਾਂ 10 ਵਜੇ ਆ ਜੀਦਾ ਇੱਥੇ ਅੱਜ ਲੇਟ ਹੋਣ ਦਾ ਕਾਰਨ ਇਹ ਹੋਇਆ 10:30 11 ਵਜੇ ਨਾ ਖੁੱਲਦਾ ਸਮਾਨ ਲੈ ਕੇ ਮੈਂ ਆਇਆ ਰਸਤੇ 'ਚ ਮੈਨੂੰ ਫੋਨ ਆਇਆ ਕਿ ਇੱਧਰ ਅੱਗ ਲੱਗੀ ਹੈ ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਸੀ ਤੇ ਤੁਹਾਨੂੰ ਕਿੰਨੇ ਵਜੇ ਕੱਢਦਾ ਕਰਾ ਲੱਗਾ ਮੈਨੂੰ ਪ੍ਰੋਪਰ ਜੀ ਤੁਹਾਨੂੰ ਫੋਨ ਮੈਨੂੰ ਪਹਿਲਾਂ ਇਹਨਾਂ ਦਾ ਆਇਆ ਮੈਨੂੰ ਨਹੀਂ ਹੁਣ ਪਤਾ ਕਿੰਨੇ ਵਜੇ ਆਇਆ ਮੈਂ ਤੁਹਾਨੂੰ ਦੱਸ ਦਿੰਦਾ ਹੂੰ ਸਭ ਤੋਂ ਪਹਿਲਾਂ ਫੋਨ ਆਇਆ ਮੇਰੇ ਖਿਆਲ 12:00 ਵਜੇ ਨਾ ਆਇਆ ਅੱਛਾ ਜੀ ਹਾਂ ਜੀ ਇਹ ਹੁਣ ਕਿੰਨਾ ਕ ਨੁਕਸਾਨ ਅੰਦਰ ਹੋ ਗਿਆ ਤੁਹਾਡਾ ਫੈਕਟਰੀ ਹੈ ਨੁਕਸਾਨ ਤੇ ਭਾਈ ਦੱਸ ਨਹੀਂ ਸਕਦੇ ਕੋਈ 5 ਤੋਂ 6 ਕਰੋੜ ਰੁਪਏ ਦਾ ਨੁਕਸਾਨ ਹੋਇਆ ਇਹ ਆਪਣਾ ਕਹਾ ਇਹ ਕਾਲੀ ਫੈਕਟਰੀ ਕਹਿੰਦੀ ਤੁਹਾਡੀ ਧਾਗਾ ਮਿਲ ਸੀ ਜੀ ਤੇ ਵਰਕਰ ਕਿਹਾ ਸਾਰੇ ਸੇਫ ਨੇ ਜਿਹੜੇ ਕੰਮ ਕਰਦੇ ਨੇ ਵਰਕਰ ਸੇਫ ਆ ਜੀ ਵਰਕਰ ਜਦੋਂ ਜਿਆਦਾ ਲੱਗੀ ਫਿਰ ਵਰਕਰ ਬਾਹਰ ਨਿਕਲ ਗਏ ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ ਵਰਕਰ ਬਾਹਰ ਆ ਗਏ ਪਹਿਲਾਂ ਤਾਂ ਜਦੋ ਜਦ ਕਰਦੇ ਰਹੇ ਮੁੜ ਕੇ ਜਿਆਦਾ ਨਹੀਂ ਸੰਭਲੀ ਗਈ ਤਾਂ ਫਿਰ ਉਹ ਬਾਹਰ ਆ ਗਏ ਇਹਨੂੰ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤਾਂ ਦੂਜੀਆਂ ਤੁਹਾਡੇ ਆ ਗਈਆਂ ਫਾਇਰ ਬ੍ਰਿਗੇਡ ਟਾਈਮ ਨਹੀ ਨੀ ਫਾਇਰ ਬ੍ਰਿਗੇਡ ਤਾਂ ਇੱਥੇ ਹੈ ਹੀ ਕੋਈ ਨਹੀਂ ਤੇ ਰਸਤੇ ਦੇ ਵਿੱਚ ਉਹ ਮੇਰਾ ਬੇਟੇ ਨੂੰ ਮੈਂ ਫੋਨ ਕੀਤਾ ਮੈਂ ਤਾਂ ਗੱਡੀ ਚਲਾ ਰਿਹਾ ਸੀ ਉਹ ਅੰਮ੍ਰਿਤਸਰ ਸੀ ਮੈਂ ਕਿਹਾ ਜਿੰਨੀਆਂ ਵੀ ਫਾਇਰ ਬ੍ਰਿਗੇਡ ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ ਪਰ ਜਦੋਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ ਹੁਣ ਜਿਸ ਤਰੀਕੇ ਨਾਲ ਦੱਸਿਆ ਵੀ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ ਤੁਹਾਡਾ ਤੇ ਕੀ ਹੁਣ ਸਰਕਾਰ ਕੋਲੋਂ ਜਾਂ ਆਪਣੇ ਪ੍ਰਸ਼ਾਸਨ ਕੋਲੋਂ ਕੀ ਮੰਗਣੀ ਹੈ ਪ੍ਰਸ਼ਾਸਨ ਕੋ ਮੰਗੇ ਆ ਜੀ ਇੱਕ ਇਥੇ ਫੋਕਲ ਪੁਆਇੰਟ ਦੇ ਵਿੱਚ ਸਾਡੇ ਗੋਂਦਵਾਲ ਇੰਡਸਟਰੀ ਏਰੀਆ ਚ ਸਿਗੀਆਂ ਫਾਰਮੂਰੇਟ ਦੀਆਂ ਗੱਡੀਆਂ ਫਾਰਮੂਰੇਟ ਦਾ ਦਫ਼ਤਰ ਵੀ ਸੀਗਾ ਤੇ ਉਹ ਇਹਨਾਂ ਨੇ ਪ੍ਰਸ਼ਾਸਨ ਨੇ ਸੋ ਚੁੱਕ ਲਈਆਂ ਨਾ ਹੁਣ ਇਥੇ ਕੋ ਗੱਡੀ ਆ ਨਾ ਕੋਈ ਦਫ਼ਤਰ ਆ ਫਾਰਮੂਰੇਟ ਦਾ ਦੂਰ ਤੋਂ ਆਉਂਦੀਆਂ ਜਿੱਦਾਂ ਹੁਣ ਅੰਮ੍ਰਿਤਸਰ ਤੋਂ ਆਈ ਆ ਤਰਤਰ ਤੋਂ ਆਈ ਆ ਪੱਟੀ ਤੋਂ ਆਈ ਆ ਆਉਂਦਿਆਂ-ਆਉਂਦਿਆਂ ਗੱਡੀ ਨੂੰ ਟਾਈਮ ਲੱਗ ਗਿਆ ਤੇ ਉਨੀ ਦੇਰ ਨੂੰ ਸਾਰਾ ਕੁਝ ਤਬਾਹ ਹੋ ਗਿਆ ਤਾਂ ਮਤਲਬ ਮਿੰਟਾਂ-ਸਕਿੰਟਾਂ ਜੀ ਹੋਇਆ ਸਭ